ਇਕ ਓੰਕਾਰ ਸਤਗੁਰ ਪ੍ਰਸਾਦ ਰਾਗ ਗੌੜੀ ਬੈ ਰਾਗਣ ਮਹੱਲਾ ਤੀਜਾ ਸਤਗੁਰ ਤੇ ਜੋ ਮੋਹ ਫੇਰੇ ਤੇਵੇ ਮੁਖ ਬੁਰੇ ਦੇਸਨ ਅਨ ਦਿਨ ਬੱਦੇ ਮਾਰਿਅਨ ਫਿਰ ਵੇਲਾ ਨਾ ਲਹਨ ਹਰ ਹਰ ਰੱਖੋ ਕਿਰਪਾ ਧਾਰ ਸਤ ਸੰਗਤ ਮਿਲਾਏ ਪ੍ਰਭ ਹਰ ਹਿਰਦੈ ਹਰ ਗੁਣ ਸਾਰ ਰਹਾਉ ਸੇ ਭਗਤ ਹਰ ਭਾਵ ਦੇ ਜੋ ਗੁਰਮੁਖ ਭਾਏ ਚਲੰਨ ਆਪ ਛੋੜ ਸੇਵਾ ਕਰਨ ਜੀਵਤ ਮੋਏ ਰਹਿਨ ਜਿਸ ਦਾ ਪਿੰਡ ਪ੍ਰਾਣ ਹੈ ਤਿਸ ਕੀ ਸਰਕਾਰ ਉਹ ਕਿਉ ਮਨੋ ਵਿਸਾਰੀਐ ਹਰ ਰੱਖੀਐ ਹਿਰਦੈ ਧਾਰ ਨਾਮ ਮਿਲੇਐ ਪਤ ਪਾਈਐ ਨਾਮ ਮੰਨਿਆ ਸੁਖ ਹੋਇ ਸਤਗੁਰ ਤੇ ਨਾਮ ਪਾਈਐ ਕਰਮ ਮਿਲੇ ਪ੍ਰਭ ਸੋਇ ਸਤਗੁਰ ਤੇ ਜੋ ਮੋਹ ਫੇਰੇ ਓਏ ਭ੍ਰਮ ਦੇ ਨਾਟਕੰਨ ਤਰਤ ਅਸਮਾਨ ਨਾ ਚੱਲਈ ਵਿੱਚ ਵਿਸਤਾ ਪਏ ਪਚੰ ਇਹੋ ਜੱਗ ਭਰਮ ਭਲਾਇਆ ਮੋਹ ਠਗੌਲੀ ਪਾਏ ਜਿੰਨਾ ਸਤਗੁਰ ਭੇਟਿਆ ਤਿੰਨ ਨੇੜ ਨਾ ਭਟੇ ਮਾਏ ਸਤਗੁਰ ਸੇਵਨ ਸੋ ਸੋਹਣੇ ਹਉ ਮੈਂ ਮੈਲ ਗਵਾਇ ਸ਼ਬਦ ਰਤੇ ਸੇ ਨਿਰਮਲੇ ਚੱਲਹਿ ਸਤਗੁਰੁ ਭਾਏ ਹਰਿ ਪ੍ਰਭ ਦਾਤਾ ਏਕ ਤੂੰ ਤੂੰ ਆਪੇ ਬਖਸ਼ ਮਲਾਏ ਜਨ ਨਾਨਕ ਸਰਨਾਗਤੀ ਜਿਉ ਭਾਵੈ ਤਿਵੇਂ ਛਡਾਏ ਰਾਗ ਗਉੜੀ ਪੂਰਬੀ ਮਹੱਲਾ ਚੌਥਾ ਕਰਹਲੇ ਇਕ ਓਅੰਕਾਰ ਸਤਗੁਰ ਪ੍ਰਸਾਦ ਕਰਹਲੇ ਮਨ ਪਰਦੇਸੀਆ ਕਿਉ ਮਿਲਿਆ ਹਰ ਮਾਇ ਗੁਰ ਭਾਗ ਪੂਰੈ ਪਾਇਆ ਗਾਲ ਮਿਲਿਆ ਪਿਆਰ ਆਇ ਮਨ ਕਰਹਲਾ ਸਤਗੁਰੂ ਪੁਰਖ ਧਿਆਏ ਰਹਾ ਮਨ ਕਰਹਲਾ ਵਿਚਾਰਿਆ ਹਰ ਰਾਮ ਨਾਮ ਧਿਆਏ ਜਿੱਤੇ ਲੇਖਾ ਮੰਗੀਐ ਹਰ ਆਪੇ ਲਏ ਛਡਾਏ ਮਨ ਕਰਹਲਾ ਅਤ ਨਿਰਮਲਾ ਮਨ ਲਾਗੀ ਹਉ ਮੈਂ ਆਈ ਪ੍ਰਤਖ ਪਿਰ ਘਰ ਨਾਲ ਪਿਆਰਾ ਵਿਛੜ ਚੋਟਾਂ ਖਾਏ ਮਨ ਕਰਹਲਾ ਮੇਰੇ ਪ੍ਰੀਤਮਾ ਹਰ ਹਿਰਦੈ ਪਾਲ ਭਲਾਏ ਉਪਾਏ ਕਿਤੇ ਨਾ ਲੱਭਈ ਗੁਰ ਹਿਰਦੈ ਹਰ ਦੇਖਾਏ ਮਨ ਕਰਹਲਾ ਮੇਰੇ ਪ੍ਰੀਤਮਾ ਦਿਨ ਰਹਿਣ ਹਰ ਲਿਵ ਲਾਏ ਕਰ ਜਾਏ ਪਾਵਹਿ ਰੰਗ ਮਹਿਲੀ ਗੁਰ ਮੇਲੇ ਹਰ ਮੇਲਾਏ ਮਨ ਕਰਹਲਾ ਤੂੰ ਮੀਤ ਮੇਰਾ ਪਾਖੰਡ ਲੋਭ ਤਜਾਏ ਪਾਖੰਡ ਲੋਭੀ ਬਿਮਾਰੀ ਐ ਜਮ ਡੰਡ ਦੇ ਸਜਾਏ ਮਨ ਕਰ ਹਲਾ ਮੇਰੇ ਪ੍ਰਾਨ ਤੂੰ ਮੈਲ ਪਾਖੰਡ ਭਰਮ ਗਵਾਏ ਹਰ ਅੰਮ੍ਰਿਤ ਸਰ ਗੁਰ ਪੂਰਿਆ ਮਿਲ ਸੰਗਤੀ ਮਲ ਲਹਿ ਜਾਏ ਮਨ ਕਰ ਹਲਾ ਮੇਰੇ ਪਿਆਰਿਆ ਇੱਕ ਗੁਰ ਕੀ ਸਿੱਖ ਸੁਣਾਏ ਇਹੋ ਮੋਹ ਮਾਇਆ ਪਸਰਿਆ ਅੰਤ ਸਾਥ ਨਾ ਕੋਈ ਜਾਏ ਮਨ ਕਰਹਲਾ ਮੇਰੇ ਸਾਜਨਾ ਹਰ ਘਰ ਚ ਲੀਆ ਪਤ ਪਾਏ ਹਰ ਦਰਗਾਹ ਪੈਨਾਇਆ ਹਰ ਆਪ ਲਿਆ ਗਲ ਲਾਏ ਮਨ ਕਰਹਲਾ ਗੁਰ ਮੰਨਿਆ ਗੁਰਮੁਖ ਕਾਰ ਕਮਾਏ ਗੁਰ ਆਗੇ ਕਰ ਜੋਦੜੀ ਜਨ ਨਾਨਕ ਹਰ ਮੇ ਲਾਏ ਗੌੜੀ ਮਹੱਲਾ ਚੌਥਾ ਮਨ ਕਰਹਲਾ ਵਿਚਾਰਿਆ ਵਿਚਾਰ ਦੇਖ ਸੰਭਾਲ ਬਨ ਫਿਰ ਥੱਕੇ ਬਨਵਾਸੀਆ ਪਿਰ ਗੁਰਮਤਿ ਰਿਦੈ ਨਿਹਾਲ ਮਨ ਕਰ ਹਲਾ ਗੁਰ ਗੋਵਿੰਦ ਸੰਭਾਲ ਰਹਾਉ ਮਨ ਕਰ ਹਲਾ ਵਿਚਾਰੀਆ ਮਨ ਮੁਕ ਫਾਥਿਆ ਮਹਾ ਜਾਲ ਗੁਰਮੁਖ ਪ੍ਰਾਣੀ ਮੁਕਤ ਹੈ ਹਰ ਹਰ ਨਾਮ ਸੰਭਾਲ ਮਨ ਕਰ ਹਲਾ ਮੇਰੇ ਪਿਆਰਿਆ ਸਤ ਸੰਗਤ ਸਤ ਗੁਰ ਭਾਲ ਸਤ ਸੰਗਤ ਲਗ ਹਰ ਧਿਆਈ ਐ ਹਰ ਹਰ ਚੱਲੈ ਤੇਰੇ ਨਾਲ ਮਨ ਕਰ ਹਲਾ ਵਡ ਭਾਗਿਆ ਹਰ ਏਕ ਨਦਰ ਨਿਹਾਲ ਆਪ ਛਡਾਏ ਛੁੱਟੀ ਐ ਸਤ ਗੁਰ ਚਰਨ ਸੰਵਾਲ ਮਨ ਕਰ ਹਲਾ ਮੇਰੇ ਪਿਆਰਿਆ ਵਿੱਚ ਦੇਹੀ ਜੋਤ ਸੰਵਾਲ ਗੁਰ ਨਉ ਨਿਦ ਨਾਮ ਵਖਾਲਿਆ ਹਰ ਦਾਤ ਕਰੀ ਦਿਆਲ ਮਨ ਕਰਹਲਾ ਤੂੰ ਚੰਚਲਾ ਚਤਰਾਈ ਛਡ ਵਿਕਰਾਲ ਹਰ ਹਰ ਨਾਮ ਸੰਭਾਲ ਤੂੰ ਹਰ ਮੁਕਤ ਕਰੇ ਅੰਤ ਕਾਲ ਮਨ ਕਰਹਲਾ ਵਡ ਭਾਗਿਆ ਤੋ ਗਿਆਨ ਰਤਨ ਸੰਭਾਲ ਗੁਰ ਗਿਆਨ ਖੜਗ ਹੱਥ ਧਾਰਿਆ ਜਮ ਮਾਰਿ ਅੜਾ ਜਮ ਕਾਲ ਅੰਤਰ ਨਿਧਾਨ ਮਨ ਕਰਹਲੇ ਪ੍ਰਮੋ ਭਵੇ ਹੈ ਬਾਹਰ ਪਾਲ ਗੁਰਪੁਰਖ ਪੂਰਾ ਭੇਟਿਆ ਹਰ ਸੱਜਣ ਲਦੜਾ ਨਾਲ ਰੰਗ ਰਤੜੇ ਮਨ ਕਰਹਲੀ ਹਰ ਰੰਗ ਸਦਾ ਸਮਾਲ ਹਰ ਰੰਗ ਕਦੇ ਨਾ ਉਤਰੈ ਗੁਰ ਸੇਵਾ ਸ਼ਬਦ ਸੰਭਾਲ ਹਮ ਪੰਖੀ ਮਨ ਕਰਹਲੀ ਹਰ ਤਰਵਰ ਪੁਰਖ ਅਕਾਲ ਵਡਭਾਗੀ ਗੁਰਮੁਖ ਪਾਇਆ ਜਨ ਨਾਨਕ ਨਾਮ ਸੰਭਾਲ ਰਾਗ ਗੌੜੀ ਗਵਾਰੀ ਮਹੱਲਾ ਪੰਜਵਾ ਅਸ਼ਟ ਪਦੀਆਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ ਜਬ ਇਹੋ ਮਨ ਮਹਿ ਕਰਤ ਗਮਾਨਾ ਤਬ ਇਹੋ ਬਾਬਰ ਫਿਰਤ ਬੇਗਾਨਾ ਜਬ ਇਹ ਹੋਆ ਸਗਲ ਕੀੜੀ ਨਾ ਤਾ ਤੇ ਰਮਈਆ ਘਟ ਘਟ ਚੀਨਾ ਸਹਿਜ ਸੁਹਿਲਾ ਫਲ ਮਸ਼ਕੀਨੀ ਸਤਗੁਰ ਆਪਨੇ ਮੋਹੇ ਦਾਨ ਦੀਨੀ ਰਹਾਉ ਜਦ ਕਿਸ ਕੋ ਇਹ ਜਾਨ ਸਮੰਦਾ ਤਬ ਸਗਲੇ ਇਸ ਮੇਲਹ ਪੰਦਾ ਮੇਰ ਤੇਰ ਜਬ ਇਨਹ ਚੁਕਾਈ ਤਾਤੇ ਇਸ ਸੰਗ ਨਹੀਂ ਬੈਰਾਈ ਜਾਵੇਂ ਆਪਣੀ ਆਪਣੀ ਧਾਰੀ ਤਬ ਇਸ ਕੋ ਹੈ ਮੁਸ਼ਕਲ ਭਾਰੀ ਜਬ ਇਨ ਕਰ ਲੈ ਹਾਰ ਪਛਾਤਾ ਤਬ ਇਸ ਨੂੰ ਨਾਹੀ ਕਿਸ ਤਾਤਾ ਜਬ ਇਨ ਅਪਨੋ ਬਾਂਧਿਓ 모ਹਾ ਆਵੇ ਜਾਏ ਸਦਾ ਜਮ ਜੋਹਾ ਜਬ ਇਸਤੇ ਸਭ ਬਿਨ ਸੇ ਪਰਮਾ ਭੇਦ ਨਹੀਂ ਹੈ ਪਾਰ ਬ੍ਰਹਮਾ ਜਬ ਇਨ ਕਿਛ ਕਰਮਾਨੀ ਭੇਦਾ ਤਬ ਤੇ ਦੁਖ ਡੰਡ ਅਰ ਖੇਦਾ ਜਬ ਇਨ ਏਕੋ ਏਕੀ ਬੂਜਿਆ ਤਬ ਤੇ ਇਸ ਨੂੰ ਸਭ ਕਿਛ ਸੂਜਿਆ ਜਬ ਇਹ ਧਾਵੈ ਮਾਇਆ ਅਰਥੀ ਨਹਿ ਤ੍ਰਪਤਾਵੈ ਨਹਿ ਤੇ ਸਲਾਤੀ ਜਦ ਇਸਤੇ ਇਹ ਹੋਇਓ ਜੋਲਾ ਪੀਚਾ ਲਾਗ ਚੱਲੀ ਉਠ ਕੋਲਾ ਕਰ ਕਿਰਪਾ ਜੋ ਸਤਗੁਰ ਮਿਲਿਓ ਮਨ ਮੰਦਰ ਮਹਿ ਦੀਪਕ ਜਲਿਓ ਜੀਤ ਹਾਰ ਕੀ ਸੋਜੀ ਕਰੀ ਤਉ ਇਸ ਕਰ ਕੀ ਕੀਮਤ ਪਰੀ ਕਰਨ ਕਰਾਮਨ ਸਭ ਕਿਸ ਏਕੈ ਆਪੇ ਬੁੱਧ ਵਿਚਾਰ ਬਿਵੇਕੈ ਦੂਰ ਨ ਨੇਰੈ ਸਭ ਕੈ ਸੰਗਾ ਸੱਚ ਸਲਾਹਣ ਨਾਨਕ ਹਰ ਰੰਗਾ ਗੌੜੀ ਮਹੱਲਾ ਪੰਜਵਾ ਗੁਰਸੇਵਾ ਤੇ ਨਾਮੇ ਲਾਗਾ ਤਿਸਕੋ ਮਿਲਿਆ ਜਿਸ ਮਸਤਕ ਭਾਗਾ ਤਿਸ ਕਾ ਹਿਰਦੈ ਰਵਿਆਸ ਹੋਏ ਮਨ ਤਨ ਸੀਤਲ ਨਿਚਲ ਹੋਏ ਐਸਾ ਕੀਰਤਨ ਕਰ ਮਨ ਮੇਰੇ ਇਹੀ ਉਹਾ ਜੋ ਕਾਮ ਤੇਰੈ ਰਹਾਉ ਜਾਸ ਜਪਤ ਭਉ ਅਪਦਾ ਜਾਏ ਤਾਬਤ ਮਨੁਆ ਆਵੇ ਠਾਂਏ ਜਾਸ ਜਪਤ ਫਿਰ ਦੁਖ ਨ ਲਾਗੈ ਜਾਸ ਜਪਤ ਇਹ ਹਉ ਮੈ ਭਾਗੈ ਜਾਸ ਜਪਤ ਵਸ ਆਵੇ ਪੰਚਾ ਜਾਸ ਜਪਤ ਹਿਰਦੈ ਅੰਮ੍ਰਿਤ ਸੰਚਾ ਜਾਸ ਜਪਤ ਇਹ ਤ੍ਰਿਸ਼ਨਾ 부ਜੈ ਜਾਸ ਜਪਤ ਹਰ ਦਰਗਹ ਸਿਜੈ ਜਾਸ ਜਪਤ ਕੋਟ ਮਿਟਹਿ ਅਪਰਾਧ ਜਾਸ ਜਪਤ ਹਰ ਹੋਵੈ ਸਾਧ ਜਾਸ ਜਪਤ ਮਨ ਸੀਤਲ ਹੋਐ ਜਾਸ ਜਪਤ ਮਲ ਸਗਲੀ ਖੋਐ ਜਾਸ ਜਪਤ ਰਤਨ ਹਰ ਮਿਲੈ ਬਹੁਰ ਨ ਛੋਡੈ ਹਰ ਸੰਗਹਿ ਲੈ ਜਾਸ ਜਪਤ ਕਈ ਬੇਕੁੰਠ ਵਾਸ ਜਾਸ ਜਪਤ ਸੁਖ ਸਹਿਜ ਨਿਵਾਸ ਜਾਸ ਜਪਤ ਇਹ ਅਗਨ ਨ ਪੋਹਤ ਜਾਸ ਜਪਤ ਇਹੋ ਕਾਲ ਨ ਜੋ ਹਤ ਜਾਸ ਜਪਤ ਤੇਰਾ ਨਿਰਮਲ ਮਾਥਾ ਜਾਸ ਜਪਤ ਸਗਲਾ ਦੁੱਖ ਲਾਥਾ ਜਾਸ ਜਪਤ ਮੁਸ਼ਕਲ ਕਸ਼ੂ ਨਾ ਬਣੈ ਜਾਸ ਜਪਤ ਸੁਣ ਅਨਹਤ ਧੁਨੈ ਜਾਸ ਜਪਤ ਇਹ ਨਿਰਮਲ ਸੋਏ ਜਾਸ ਜਪਤ ਕਮਲ ਸੀਦਾ ਹੋਏ ਗੁਰ ਸੋਭ ਦ੍ਰਿਸ਼ਟ ਸਭੇ ਉਪਰ ਕਰੀ ਜਿਸ ਕਾ ਹਿਰਦੈ ਮੰਤਰ ਦੇ ਹਰੀ ਅਖੰਡ ਕੀਰਤਨ ਤਿਨ ਭੋਜਨ ਚੂਰਾ ਕਹੋ ਨਾਨਕ ਜਿਸ ਸਤਗੁਰੂ ਪੂਰਾ ਗਉੜੀ ਮਹਲ